ਗਰਮੀਆਂ ਵਾਲੇ ਬੇਲ, ਬੂਟੇ, ਸਬਜ਼ੀ ਰੌਕਟ ਤੋਂ ਵੀ ਤੇਜ਼ ਰਫ਼ਤਾਰ ਦੇ ਨਾਲ ਵਧਣ ਫੁੱਲਣਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਅਜਿਹਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਇਹ ਦੇਖ ਵੀ ਲਓ ਪਹਿਲਾਂ ਤੁਸੀਂ, ਇਹ ਦੇਖੋ, ਇਹ ਬੇਲਾਂ ਮੈਂ ਤੁਹਾਡੇ ਨਾਲ ਲਾਉਣ ਵੇਲੇ ਵੀ ਵੀਡੀਓ ਸ਼ੇਅਰ ਕੀਤੀ ਸੀ ਤੇ ਇਹਨਾਂ ਦਾ ਵਿਕਾਸ ਚੱਲ ਰਿਹਾ ਦੇਖੋ। ਤੇ ਕਰਨਾ ਆਪਾਂ ਕੀ ਆ, ਇਹ ਦੇਖੋ ਵੱਧ ਰਹੀ, ਉੱਪਰ ਨੂੰ ਜਾ ਰਹੀ ਬੇਲ ਦੇਖੋ ਪਹਿਲਾਂ, ਇਹ ਦੇਖੋ। ਤੇ ਕਰਨਾ ਆਪਾਂ ਇੱਕ ਛੋਟਾ ਜਿਹਾ ਕੰਮ ਕਰਨਾ ਆ, 2-3 ਵਾਰ ਕਰਨਾ ਆ। ਔਰ ਇਹ ਫਾਰਮੂਲਾ ਅਜਮਾਇਆ ਹੋਇਆ ਫਾਰਮੂਲਾ ਆ ਬਿਲਕੁਲ। ਇਹ ਦੇਖੋ ਮੈਂ ਕਰ ਰਿਹਾ ਆ, ਤੁਸੀਂ ਵੀ ਇਹੀ ਕਰਨਾ ਆ ਤੇ ਤੁਹਾਡੇ ਬੇਲਾਂ, ਬੂਟੇ, ਚਾਹੇ ਬੈਂਗਣ, ਹਰੇਕ ਸਬਜ਼ੀ ਫੁੱਲਾਂ ਦੇ ਨਾਲ ਭਰਦੀ ਹੋਈ ਦਿਨੋਂ ਦਿਨ ਨਜ਼ਰ ਆਵੇਗੀ। ਤੇ ਲਓ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗਾ ਆ, ਗੌਰ ਨਾਲ ਸੁਣ ਲਓ ਕਿ ਇਹ ਆਪਾਂ ਕਰਨਾ ਕੀ ਆ। ਛੋਟਾ ਜਿਹਾ ਕੰਮ ਕਰਨਾ ਆ, ਬਿਲਕੁਲ ਦੇਸੀ ਔਰਗੈਨਿਕ ਆ। ਲਓ, ਕੋਈ ਵੀ ਬੂਟਾ ਆ, ਚਾਹੇ ਬੇਲ ਆ, ਕੱਦੂ ਦੀ ਬੇਲ ਆ, ਤੋਰੀਆਂ ਦੀ ਬੇਲ ਆ, ਕਰੇਲਿਆਂ ਦੀ ਬੇਲ ਆ, ਮਿਰਚਾਂ ਦਾ, ਬੈਂਗਣਾਂ ਦਾ ਬੂਟਾ ਆ, ਜਿਹੜਾ ਵੀ ਬੂਟਾ ਗਰਮੀਆਂ ਵਾਲਾ ਲਾਉਣ ਤੋਂ ਬਾਅਦ ਹਾਲੇ ਤੱਕ ਨਹੀਂ ਚੱਲਿਆ ਹੈਗਾ ਔਰ ਤੁਹਾਨੂੰ ਲੱਗ ਰਿਹਾ ਭਈ ਇਹ ਤੁਰੇ ਹੀ ਨਹੀਂ ਰਿਹਾ ਹੈਗਾ, ਪੀਲਾ ਫਿਰ ਰਿਹਾ ਜਾਂ ਸੁੱਕ ਰਿਹਾ, ਉਹਦੇ ਉੱਤੇ ਇਹ ਇੱਕ ਜਾਦੂਈ ਫਾਰਮੂਲਾ ਆ, ਇਹ ਅਪਣਾਓ ਤੇ ਇਹਨੂੰ ਚੌਂ ਚੌਂ ਪੰਜਾਂ ਪੰਜਾਂ ਦਿਨਾਂ ਦੇ ਵਕਫੇ ਤੋਂ ਬਾਅਦ 2-3 ਵਾਰ ਅਪਣਾਓ ਤੇ 20 ਦਿਨਾਂ ਦੇ ਵਿੱਚ ਹੀ ਬੂਟਾ ਤੁਹਾਨੂੰ ਦੱਸੇਗਾ ਕਿ ਮੈਂ ਕੀ ਰਿਜ਼ਲਟ ਦਿੰਦਾ। ਖਾਸ ਤੌਰ ਤੇ ਜਿਹਨੀ ਲਾਉਣ ਵੇਲੇ ਵੀ ਕੁਝ ਵੀ ਨਹੀਂ ਪਾਇਆ, ਉੱਦਾਂ ਹੀ ਮਿੱਟੀ 'ਚ ਬੂਟੇ ਗੱਡ ਦਿੱਤੇ ਆ, ਉਹ ਜ਼ਰੂਰ ਅਪਣਾਓ ਇਹਨੂੰ। ਕੋਈ ਦਵਾਈ ਨਾ ਵਰਤੋ ਕੁਛ ਵੀ, ਕਿਉਂਕਿ ਜੇ ਆਪਾਂ ਦਵਾਈ ਵਗੈਰਾ ਪਾ ਕੇ ਸਬਜ਼ੀ ਪੈਦਾ ਕਰਦੇ ਹਾਂ ਤਾਂ ਫਿਰ ਬਾਜ਼ਾਰ ਤੋਂ ਵੀ ਆਪਾਂ ਮੁੱਲ ਲੈ ਸਕਦੇ ਹਾਂ ਸਬਜ਼ੀ, ਫਿਰ ਤਾਂ ਕੋਈ ਫਰਕ ਹੀ ਨਹੀਂ ਰਿਹਾ। ਅਸੀਂ ਜੋ ਕੁਛ ਵੀ ਇੱਥੇ ਅੰਦਰ ਪਿੱਛੇ ਮੇਰੇ ਤੁਸੀਂ ਦੇਖ ਰਹੇ ਆ ਉਗਾਉਂਦੇ ਹਾਂ, ਸਭ ਕੁਛ ਔਰਗੈਨਿਕ ਆ ਕੁਦਰਤੀ ਤੌਰ 'ਤੇ। ਔਰ ਇਹ ਕੁਦਰਤੀ ਤੌਰ ਦਾ ਸਭ ਤੋਂ ਵੱਡਾ ਫਾਰਮੂਲਾ ਆ, ਜਿਹਨੂੰ ਆਪਾਂ ਔਰਗੈਨਿਕ ਦੇ ਮਾਂ ਪਿਓ ਕਹਿ ਸਕਦੇ ਹਾਂ। ਔਰ ਇੰਨਾ ਅਸਰ ਇਹ ਕਰੂਗਾ ਫਾਰਮੂਲਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ। ਲਓ ਦੇਖੋ, ਮੈਂ ਤੁਹਾਨੂੰ ਸਿਰਫ ਦੋ ਬੂਟਿਆਂ ਜਾਂ ਬੇਲਾਂ ਦਾ ਬਣਾ ਕੇ ਦਿਖਾਲਣ ਲੱਗਾ ਆ। ਇਹਦੇ ਵਿੱਚ ਆਪਾਂ 2 ਲੀਟਰ ਪਾਣੀ ਲਿਆ, ਇਹ ਦੇਖੋ 2 ਲੀਟਰ ਪਾਣੀ ਦੋ ਬੂਟਿਆਂ ਵਾਸਤੇ, ਤੇ ਇਹ ਸਰ੍ਹੋਂ ਦੀ ਖਲ ਅੱਧਾ ਕਿੱਲੋ। ਆਹ ਦੇਖੋ, ਮੈਂ ਤੁਹਾਨੂੰ ਬਹੁਤ ਜਲਦੀ 'ਚ ਦਿਖਾ ਦੇਣਾ। ਆਹ ਲਓ ਅੱਧਾ ਕਿੱਲੋ ਤੇ ਆਹ ਫਟਕੜੀ ਤੇ ਚਾਹ ਪੱਤੀ ਆਪਾਂ ਆਹ ਚਾਹ ਬਣਾਉਣ ਵਾਲੀ ਪੱਤੀ ਦੇ 2 ਚਮਚੇ, ਆਹ ਲਓ।
ਤੇ ਜੇ ਆਪਣੇ ਕੋਲ ਦੂਸਰੀ ਖਲ ਇਹ ਪਾਊਡਰ ਆ, ਤੇ ਜਦੋਂ ਆਪਾਂ ਬਣਾਉਣ ਲੱਗੇ ਆ, ਇਹ 2 ਲੀਟਰ ਆ ਲਓ, ਇਹਨੂੰ ਆਪਾਂ ਹਿਲਾ ਕੇ, ਸਵਾਰ ਕੇ, ਰਲਾ ਕੇ 10-12 ਘੰਟਿਆਂ ਲਈ ਆ ਲਓ ਧੁੱਪ ਦੇ ਵਿੱਚ ਰੱਖ ਦੇਣਾ। ਆ ਲਓ, 10-12 ਘੰਟੇ ਦੇ ਬਾਅਦ ਆਪਾਂ ਗੱਲ ਕਰਾਂਗੇ। ਆਹ ਲਓ, ਪਿਆ ਰਹਿਣ ਦੇਣਾ, ਸਾਰੀਆਂ ਚੀਜ਼ਾਂ ਵਿੱਚ ਮਿਕਸ ਹੋ ਜਾਣੀਆਂ। ਪਾਉਣਾ ਕਿਸ ਤਰ੍ਹਾਂ ਆ, ਮੈਂ ਤੁਹਾਨੂੰ ਪਾ ਕੇ ਦਿਖਾ ਦਊਂਗਾ। ਇਹ ਦੋ ਬੂਟਿਆਂ ਦੀ ਖੁਰਾਕ ਆ। ਕੱਦੂ ਦੀਆਂ ਵੇਲਾਂ, ਚਾਹੇ ਜਿਹੜੀ ਮਰਜ਼ੀ ਵੇਲ ਆ, ਕਰੇਲੇ ਦੀ ਆ। ਅਸੀਂ ਤਾਂ ਆਹ ਪੌਦੇ ਤੁਹਾਨੂੰ ਮੈਂ ਦਿਖਾ ਰਿਹਾ, ਆਹ ਦੇਖੋ ਬੱਠਲ ਦੇ ਵਿੱਚ ਉਗਾਏ ਹੋਏ ਆ। ਆਹ ਦੇਖੋ, ਇਸੇ ਤਰ੍ਹਾਂ ਘਰੇ ਉਗਾਉਣਾ ਮੈਂ ਸਾਰੇ ਬੀਜ, ਆਹ ਦੇਖ ਲਓ, ਠੀਕ ਹੈ। ਤੇ ਆਪਾਂ ਉਸ ਬੂਟੇ ਦਾ ਵਾਧਾ ਨਹੀਂ ਹੋ ਰਿਹਾ, ਪੀਲਾ ਫਿਰ ਰਿਹਾ। ਜੇ ਤੁਸੀਂ ਪਹਿਲਾਂ ਕੁਛ ਵੀ ਨਹੀਂ ਕੀਤਾ ਜਾਂ ਕੁਛ ਵੀ ਨਹੀਂ ਬੀਜਣ ਵੇਲੇ ਪਾਇਆ, ਤੇ ਆਪਾਂ ਇਹ ਜਿਹੜਾ ਪਾਣੀ ਤਿਆਰ ਕੀਤਾ, ਇਹ ਦੇਖੋ, ਦੋ ਬੂਟਿਆਂ ਵਾਸਤੇ 2 ਲੀਟਰ, ਇਹ ਆਪਾਂ 15-20 ਦਿਨ ਦਾ ਬੂਟਾ ਵੀ ਆਪਾਂ ਨੂੰ ਪੂਰੀ ਨਹੀਂ ਦਿਸ ਰਿਹਾ ਭਈ ਚੱਲ ਨਹੀਂ ਰਿਹਾ, ਤੇ ਇਹ 1 ਲੀਟਰ ਪਾਣੀ ਪਾ ਦੇਣਾ, ਕਿਉਂਕਿ ਮੈਂ ਦੋ ਦੋ ਬੂਟੇ ਲਾਏ ਹੋਆ ਇੱਕ ਇੱਕ ਥਾਂ ਤੇ। ਇਹ ਦੇਖੋ ਮੇਰੇ ਮੂਹਰੇ ਦੋ ਵੇਲਾਂ, ਜਿਨ੍ਹਾਂ ਨੂੰ ਪਹਿਲਾਂ ਹੀ ਪਾਤੀ ਉਹ ਆ ਖਲ ਵਗੈਰਾ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਉਹ ਤਾਂ ਚੱਲਣਗੇ ਹੀ ਚੱਲਣਗੇ। ਤੇ ਜਿਨ੍ਹਾਂ ਨੂੰ ਆਪਾਂ ਨਹੀਂ ਕੁਛ ਪਾਇਆ, ਬੂਟੇ ਪੀਲੇ ਫਿਰ ਰਹੇ ਆ, ਤੇ ਇਹ ਪ੍ਰੋਸੈਸ ਆ ਜਿਹੜਾ, ਇਹ ਦਿਨਾਂ ਦੇ ਵਿੱਚ ਇਹ ਬੂਟੇ ਦਾ ਰੰਗ ਢੰਗ ਬਦਲ ਦਊਗਾ।
ਗਰਮੀਆਂ ਵਾਲੀਆਂ ਸਬਜ਼ੀਆਂ ਤੇ ਹੀ ਵਰਤਣ ਵਾਸਤੇ ਇਹ ਫਾਰਮੂਲਾ ਆ ਸਪੈਸ਼ਲ। ਔਰ ਇਹ ਆਪਾਂ ਲੀਟਰ ਲੀਟਰ ਤੱਕ ਪਾਣੀ ਇਹਨਾਂ ਨੂੰ ਪਾ ਦੇਣਾ ਆ। ਦੇਖੋ, ਮੈਂ ਦੋ ਦੋ ਇੱਕ ਇੱਕ ਥਾਂ ਤੇ ਲਾਈਆਂ, ਇਸ ਕਰਕੇ ਇਹਨਾਂ ਨੂੰ ਲੀਟਰ ਲੀਟਰ ਪਾਣੀ ਪਾ ਰਿਹਾ। ਸਾਰੀ ਤਰ੍ਹਾਂ ਦੀਆਂ, ਚਾਹੇ ਗਮਲੇ ਵਿੱਚ ਆ, ਇਹ ਨਾ ਕਿਹੋ ਕਿ ਗਮਲੇ ਵਾਸਤੇ ਕੀ ਪ੍ਰੋਸੈਸ ਆ, ਕਿਤੇ ਵੀ ਆ। ਇਹ ਦੇਖੋ, ਇਹ ਮਿਰਚ, ਇਹ ਕੱਦੂ, ਵੱਟਾਂ, ਤੋਰੀਆਂ, ਹਰ ਇੱਕ ਤੇ ਇਸੇ ਤਰ੍ਹਾਂ ਆਪਾਂ ਇਹ ਪਾਣੀ ਪਾ ਸਕਦੇ ਆ ਔਰ ਰਿਜ਼ਲਟ ਦਿਨਾਂ ਦੇ ਵਿੱਚ ਹੀ। ਇਹ ਦੇਖੋ, ਇਹ ਬੂਟਾ ਟਮਾਟਰ ਦਾ ਦੁਬਾਰਾ ਫਿਰ ਸਿਆਲ ਵਾਲੇ ਲਾਲ ਲੱਗ ਕੇ ਹੁਣ ਫਿਰ ਫਲ ਲੱਗਣਾ ਸ਼ੁਰੂ ਹੋ ਗਿਆ ਆ ਦੁਬਾਰਾ ਤੋਂ। ਅੰਦਰ ਹੀ ਘਰ ਦੇ ਅਸੀਂ ਇਹ ਬੂਟਾ ਲਾਇਆ ਆ। ਔਰ ਇਹ ਦੇਖੋ, ਗਰਮੀਆਂ ਵਾਲੇ ਦੁਬਾਰਾ ਹਰੇ ਟਮਾਟਰ ਆ ਗਏ ਆ। ਫਾਰਮੂਲਾ ਸਿਰਫ ਇਹੀ ਅਪਣਾਉਂਦੇ ਆ ਅਸੀਂ। ਸਰੋਂ ਦੀ ਖਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੇਨ ਚੀਜ਼ ਆ ਬੂਟਿਆਂ ਲਈ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜਲਦੀ ਕਮੈਂਟ ਕਰਕੇ ਦੱਸਣਾ ਤੇ ਇਹ ਫਾਰਮੂਲਾ ਜਲਦੀ ਤੋਂ ਜਲਦੀ ਅਪਣਾ ਲਓ।